ਹੁਸ਼ਿਆਰਪੁਰ 'ਚ ਚੋਰੀ ਦੀਆਂ ਘਟਨਾਵਾਂ 'ਚ ਹੋ ਰਹੇ ਲਗਾਤਾਰ ਇਜ਼ਾਫੇ ਨੇ ਲੋਕਾਂ 'ਚ ਸਹਿਮ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ। ਇੱਕ ਵਾਰ ਮੁੜ ਚੋਰੀ ਦੀ ਤਾਜ਼ਾ ਘਟਨਾ ਹੁਸ਼ਿਆਰਪੁਰ ਚਿੰਤਪੂਰਨੀ ਰੋਡ ਤੇ ਪੈਂਦੇ ਪਿੰਡ ਕੋਟਲਾ ਗੋਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬੀਤੀ ਦੇਰ ਰਾਤ ਚੋਰਾਂ ਵੱਲੋਂ ਇੱਕ ਸੀਮੈਂਟ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਦੁਕਾਨ 'ਚੋਂ 130 ਬੋਰੀਆਂ ਸੀਮੈਂਟ ਦੀਆਂ ਚੋਰੀ ਕਰ ਲਈਆਂ ਗਈਆਂ ਤੇ ਫਰਾਰ ਹੋ ਗਏ। ਚੋਰੀ ਨਾਲ ਦੁਕਾਨ ਮਾਲਕ ਦਾ 60,000 ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਹੈ। ਘਟਨਾ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਵੱਲੋਂ ਵੀ ਮੌਕੇ ਦਾ ਦੌਰਾ ਕੀਤਾ ਗਿਆ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਸਮੀਰ ਗੁਪਤਾ ਨੇ ਦੱਸਿਆ ਕਿ ਉਹ ਹੁਸ਼ਿਆਰਪੁਰ ਦੇ ਧੋਬੀ ਘਾਟ ਚੌਂਕ ਤੋਂ ਆਦਮਵਾਲ ਵੱਲ ਨੂੰ ਜਾਂਦੀ ਲਿੰਕ ਸੜਕ ਤੇ ਬਾਂਸਲ ਬ੍ਰਦਰਸ ਨਾਮ ਦੀ ਸੀਮੈਂਟ ਸਰੀਏ ਦੀ ਦੁਕਾਨ ਚਲਾਉਂਦੇ ਨੇ ਤੇ ਬੀਤੀ ਰਾਤ 8 ਵਜੇ ਉਹ ਦੁਕਾਨ ਬੰਦ ਕਰਕੇ ਘਰ ਚਲੇ ਗਏ, ਤਾਂ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਦੁਕਾਨ ਦਾ ਜਿੰਦਾ ਟੁੱਟਿਆ ਹੋਇਆ ਸੀ ਤੇ ਦੁਕਾਨ 'ਚੋਂ 130 ਬੋਰੇ ਸੀਮੈਂਟ ਦੇ ਗਾਇਬ ਸੀ। ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਪਹਿਲਾਂ ਆਉਂਦੇ ਸਾਰ ਹੀ ਦੁਕਾਨ ਤੇ ਲੱਗੇ CCTV ਕੈਮਰਿਆਂ ਦੇ ਮੂੰਹ ਮੋੜੇ ਗਏ ਤੇ ਇੱਕ ਕੈਮਰਾ ਵੀ ਚੋਰ ਆਪਣੇ ਨਾਲ ਹੀ ਲੈ ਗਏ। ਸਮੀਰ ਗੁਪਤਾ ਨੇ ਦੱਸਿਆ ਕਿ CCTV 'ਚ ਇੱਕ ਚੋਰ ਕੈਮਰਿਆਂ ਦੇ ਡੰਡੇ ਮਾਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇੰਨਾ ਹੀ ਨਹੀਂ, ਚੋਰਾਂ ਵੱਲੋਂ ਨਾਲ ਵਾਲੀ ਬਿਲਡਿੰਗ ਦੇ ਕੈਮਰਿਆਂ ਦੇ ਮੂੰਹ ਵੀ ਮੋੜ ਦਿੱਤੇ ਗਏ। ਇਸ ਮੌਕੇ ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ। ਹੁਸ਼ਿਆਰਪੁਰ ਦੇ ਉਸ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਸਮੀਰ ਗੁਪਤਾ।
ਕਿਹੜੀ ਜਗ੍ਹਾ ਰਹਿੰਦੇ ਹੋ?
ਨਈ ਆਬਾਦੀ।
ਠੀਕ ਹੈ, ਕਿਸ ਚੀਜ਼ ਦੀ ਦੁਕਾਨ ਹੈ ਤੇ ਕਿਹੜੀ ਜਗ੍ਹਾ ਦੁਕਾਨ ਹੈ?
ਕੋਟਲਾ ਗੌਂਸਪੁਰ ਸੀਮਟ ਸਰੀਏ ਦੀ।
ਠੀਕ ਹੈ ਜੀ, ਤੇ ਕੀ ਵਾਕਿਆ ਹੋਇਆ ਤੁਹਾਡੇ ਇੱਥੇ?
ਸੁਬਹ ਆ ਕੇ ਸ਼ੋਪ ਦੇਖੀ ਆ ਤੇ ਤਾਲੇ ਟੁੱਟੇ ਹੋਏ ਸੀ ਤੇ ਕੈਮਰਾ ਸਾਰੇ ਟੁੱਟੇ ਹੋਏ ਸੀਗੇ, ਤੇ ਜਦੋਂ ਸ਼ਟਰ ਚੱਕ ਕੇ ਦੇਖਿਆ ਤਾਂ 130 ਬੋਰੀਆਂ ਸੀਗੀਆਂ ਨੇ ਵਿੱਚ।
ਗਾਇਬ ਸੀਗੀਆਂ?
ਹਾਂਜੀ।
ਠੀਕ ਹੈ, ਕਿਸ ਚੀਜ਼ ਦਾ ਕੰਮ ਆ ਆਪਣਾ?
ਸੀਮਟ ਸਰੀਆ, ਬਿਲਡਿੰਗ ਮਟੀਰੀਅਲ, ਬਿਜਲੀ ਦਾ ਸਮਾਨ, ਸੈਂਟਰੀ ਵਗੈਰਾ ਸਭ ਕੁਝ ਹੀ ਹੈਗਾ।
ਤੇ ਰਾਤ ਕਿੰਨੇ ਵਜੇ ਗਏ ਸੀ ਦੁਕਾਨ ਬੰਦ ਕਰਕੇ?
ਰਾਤ ਨੂੰ ਮੈਂ 8 ਵਜੇ।
ਠੀਕ ਹੈ, ਤੇ ਕਦੋਂ ਲੱਗਿਆ ਚੋਰੀ ਬਾਰੇ ਪਤਾ?
ਮਾਰਨਿੰਗ ਸਵੇਰੇ 9 ਵਜੇ।
ਜਦੋਂ ਆਏ ਆ ਤਾਂ?
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਫਿਰ?
ਨੁਕਸਾਨ 160,000 ਦਾ ਹੋ ਗਿਆ ਜੀ।
ਕਿੰਨਾ?
60,000 ਦਾ।
ਕਿੰਨੀਆਂ ਬੋਰੀਆਂ ਲੈ ਕੇ ਗਏ?
130।
130 ਬੋਰੇ।
ਹਾਂਜੀ।
ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਦਰ।
ਕੰਪਲੇਂਟ ਲਿਖਾਤੀ ਸੀ?
ਮਾਰਨਿੰਗ ਆਏ ਸੀ, ਕਹਿੰਦੇ ਰਿਟਰਨ ਕੰਪਲੇਂਟ ਦੇ ਜਾਓ, ਉਹ ਦੇ ਦਿੰਦੇ ਆ।
ਦਿੱਤੀ ਕਿ ਨਹੀਂ?
ਨਹੀਂ, ਦੇਣੀ ਹੈ ਜੀ ਹਾਲੇ।
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਕਿ ਚੋਰਾਂ ਨੂੰ ਪਕੜਿਆ ਜਾਵੇ, ਇਹਦਾ ਹੌਸਲੇ ਬੜੇ ਬੁਲੰਦ ਆ ਉਹਨਾਂ ਦੇ। 130 ਬੋਰੀਆਂ ਮੱਕੀ ਕਿਸੇ ਗੱਡੀ 'ਚ ਹੀ ਜਾ ਸਕਦੇ ਆ ਤੇ ਕਾਫੀ ਦੇਰ ਦਾ ਕੰਮ ਹੈ, ਪੈਟਰੋਲਿੰਗ ਨਹੀਂ ਹੋ ਰਹੀ ਤਾਂ ਹੀ ਇੰਨੀ ਵੱਡੀ ਵਾਰਦਾਤ ਹੋ ਗਈ ਹੈ।
ਤੁਹਾਡੇ ਇਸ ਇਲਾਕੇ 'ਚ ਪੈਟਰੋਲਿੰਗ ਹੁੰਦੀ ਹੈ ਪੁਲਿਸ ਦੀ ਕਿ ਨਹੀਂ? ਕਿਤੇ ਦੇਖਿਆ ਪੁਲਿਸ ਵਾਲੇ ਗਸ਼ਤ ਕਰਦੇ ਇੱਧਰ ਕਿਤੇ?
ਮਾਰਨਿੰਗ ਤਾਂ ਹੁੰਦੀ ਆ ਤੇ ਪਰ ਰਾਤ ਨੂੰ ਤਾਂ ਪਤਾ ਨਹੀਂ, ਜੇ ਹੁੰਦੀ ਹੋਵੇ ਫਿਰ ਚੋਰੀ ਹੋਣੀ ਨਹੀਂ ਸੀਗੀ।
ਹਾਂ, ਰਾਤ। ਤੇ CCTV ਵਗੈਰਾ ਆਈ ਆ ਕੋਈ?
CCTV 'ਚ ਆਏ ਆ ਚੋਰ, ਪਰ ਉਹ ਕੈਮਰੇ ਸਾਰੇ ਉਹਨਾਂ ਨੇ ਪਹਿਲੇ ਲੈ ਗਏ ਨਾਲ ਹੀ।
ਕੈਮਰੇ ਵੀ ਨਾਲ ਹੀ ਲੱਗੇ?
ਹਾਂਜੀ।
ਠੀਕ ਹੈ, ਕਿੰਨੇ ਕੈਮਰੇ ਲੈ ਕੇ ਗਏ ਨਾਲ?
ਇੱਕ ਕੈਮਰਾ ਲੈ ਗਏ, ਦੋ ਲੱਗੇ ਸੀ, ਇੱਕ ਡਿਸਕਨੈਕਟ ਕਰ ਦਿੱਤਾ ਤਾ ਉਹਨਾਂ ਨੇ।
ਤੇ ਡਿਸਕਨੈਕਟ ਕਿੱਦਾਂ ਕੀਤਾ ਉਹਨਾਂ ਨੇ?
ਡੰਡਾ ਮਾਰ ਕੇ ਲਾਤਾ ਉਹਨਾਂ ਨੇ ਕੈਮਰਾ।
ਤੇ ਕਿੰਨੇ ਚੋਰ ਨਜ਼ਰ ਆ ਰਹੇ ਆ CCTV 'ਚ?
CCTV ਤੇ ਇੱਕੋ ਹੀ ਨਜ਼ਰ ਆ ਰਿਹਾ।
ਠੀਕ ਹੈ ਜੀ, ਤੇ ਲਾਈਟਾਂ ਵਗੈਰਾ ਨਹੀਂ ਲੱਗੀਆਂ ਹੋਈਆਂ ਸੀ ਬਾਹਰ?
ਲਾਈਟਾਂ ਲਾਤੀਆਂ ਉਹਨਾਂ ਨੇ।
ਤਾਰਤੀਆਂ ਸੀ?
ਹਾਂਜੀ।
ਤੁਸੀਂ ਦੱਸਦੇ ਹੋ ਕਿ ਨਾਲ ਦੀ ਬਿਲਡਿੰਗ ਦੇ ਕੈਮਰੇ ਵੀ ਉਹ
ਹਾਂਜੀ, ਨਾਲ ਦੀ ਬਿਲੋ ਬਿਲਡਿੰਗ ਆ, ਉਹਦੇ ਵੀ ਕੈਮਰੇ ਡਾਊਨ ਕੀਤੇ ਤੇ ਉਹਨਾਂ ਨੇ।
ਠੀਕ ਹੈ, ਉਹ ਵੀ ਤੁਹਾਡੇ
ਪੂਰੀ ਪਲੈਨਿੰਗ ਕਰਕੇ ਆਏ ਦੇ ਆ।
ਠੀਕ ਹੈ ਜੀ। ਤੇ CCTV 'ਚ ਕਿੰਨੇ ਬੰਦੇ ਨਜ਼ਰ ਆ ਰਹੇ ਆ?
CCTV 'ਚ ਇੱਕੋ ਹੀ ਆ ਰਿਹਾ ਜੀ, ਜਿਹੜਾ ਕੈਮਰਾ ਡਾਊਨ ਕਰ ਰਿਹਾ।
ਤੇ ਤੁਹਾਡੀ ਸ਼ੋਪ ਤੇ ਕਿੰਨੇ ਬੰਦੇ ਕੰਮ ਕਰਦੇ?
ਸ਼ੋਪ ਤੇ ਚਾਰ ਬੰਦੇ ਜੀ।
ਕਿਸੇ ਤੇ ਕੋਈ ਸ਼ੱਕ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਕਰਕੇ ਪਹਿਲਾਂ ਬਾਹਰ ਕੋਈ ਕੱਢਿਆ ਹੋਵੇ ਕੰਮ ਤੋਂ?
ਨਹੀਂ ਨਹੀਂ ਕੋਈ ਨਹੀਂ ਨਹੀਂ, ਕੋਈ ਇੱਦਾਂ ਦਾ ਹੈ ਨਹੀਂ।
ਕਿਸ ਤਰ੍ਹਾਂ ਵੇਖਦੇ ਹੋ ਕਿ ਹੁਸ਼ਿਆਰਪੁਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਘਟਨਾਵਾਂ ਬਹੁਤ ਵੱਧ ਰਹੀਆਂ ਜੀ?
ਇਹ ਤਾਂ ਜੀ ਸਰਕਾਰ ਨੂੰ ਚਾਹੀਦਾ ਵਾ, ਪੁਲਿਸ ਨੂੰ ਚਾਹੀਦਾ ਚੋਰਾਂ ਨੂੰ ਠੱਲ੍ਹ ਪਾਵੇ, ਤੇ ਉਹ ਬਿਲਕੁਲ ਨਹੀਂ ਕਰ ਰਹੇ।
ਪੁਲਿਸ ਫਲੈਗ ਮਾਰਚ ਵੀ ਕਰਦੀ ਹੈ, ਕਹਿੰਦੇ ਅਸੀਂ ਪਹਿਰੇ ਵੀ ਲਾਉਂਦੇ ਆ, ਗਸ਼ਤ ਵੀ ਵਧਾਉਂਦੇ ਆ, ਪਰ ਚੋਰ।
ਫਲੈਗ ਮਾਰਚ ਤਾਂ ਆਪਣੇ ਲਈ ਕਰਦੀ ਆ, ਲੋਕਾਂ ਲਈ ਹੋਵੇ ਤਾਂ ਕੋਈ ਚੋਰੀਆਂ ਨਾ ਹੋਣ। ਰੋਜ਼ ਹੀ ਨਵੀਂ ਚੋਰੀ ਹੁੰਦੀ ਹੈ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਕਿ ਚੋਰ ਜਲਦੀ ਤੋਂ ਜਲਦੀ ਪਕੜੇ ਜਾਣ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.